ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਤੇ ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਅੱਜ ਦਾ ਜੋ ਪ੍ਰਸੰਗ ਹੈ, ਮੈਂ ਤੁਹਾਡੇ ਨਾਲ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੀਵਨੀ ਦੇ ਵਿੱਚੋਂ ਮਾਤਾ ਜੀਤੋ ਜੀ ਦਾ ਜਦੋਂ ਅਕਾਲ ਚਲਾਣਾ ਹੋ ਗਿਆ, ਉਸ ਸਮੇਂ ਦਾ ਮੈਂ ਤੁਹਾਡੇ ਨਾਲ ਪ੍ਰਸੰਗ ਅੱਜ ਤੁਹਾਨੂੰ ਦੱਸਾਂਗਾ ਤੇ ਬਹੁਤ ਪਿਆਰ ਸਤਿਕਾਰ ਨਾਲ ਸੁਣਨਾ ਜੀ। ਧੰਨਵਾਦ ਤੁਹਾਡਾ ਆਪ ਸਭ ਦਾ ਜੋ ਬਹੁਤ ਪਿਆਰ ਅਤੇ ਸਤਿਕਾਰ ਬਖਸ਼ਦੇ ਹੋ। ਵਾਹਿਗੁਰੂ ਆਪ ਨੂੰ ਹਮੇਸ਼ਾ ਇਦਾਂ ਹੀ ਚੜ੍ਹਦੀ ਕਲਾ ਫਤਿਹ ਬਖਸ਼ਣ। ਮਾਤਾ ਜੀਤੋ ਜੀ ਦਾ ਅਕਾਲ ਚਲਾਣਾ। ਗੁਰੂ ਜੀ ਪਹਾੜੀ ਰਾਜਿਆਂ ਦੀ ਆਟੇ ਦੀ ਗਊ ਬਣਾ ਕੇ ਝੂਠੀ ਸਹੁੰ ਖਾਣ ਮਗਰੋਂ 2 ਕੁ ਮਹੀਨੇ ਅਨੰਦਪੁਰ ਸਾਹਿਬ ਤੋਂ ਬਾਹਰ ਰਹੇ। ਭਾਵੇਂ ਅਨੰਦਪੁਰ ਸਾਹਿਬ ਦੀ ਸੰਭਾਲ ਲਈ ਗੁਰੂ ਜੀ ਨੇ ਪਿੱਛੇ 500 ਸਿੰਘਾਂ ਨੂੰ ਛੱਡਿਆ ਹੋਇਆ ਸੀ, ਪਰ ਆਮ ਲੋਕ ਤੇ ਵਪਾਰੀ ਕੋਈ ਦੂਜੇ ਦਿਨ, ਕੋਈ ਤੀਜੇ ਦਿਨ ਤੇ ਇਸ ਤਰ੍ਹਾਂ ਹੌਲੇ-ਹੌਲੇ ਬਹੁਤੇ ਹੀ ਚਲੇ ਗਏ ਸਨ। ਪਰ ਜਿਉਂ ਹੀ ਗੁਰੂ ਜੀ ਮੁੜ ਕੇ ਸ੍ਰੀ ਅਨੰਦਪੁਰ ਸਾਹਿਬ ਆਏ ਤੇ ਲੋਕ ਵੀ ਝਟਪਟ ਹੀ ਵਾਪਸ ਆਉਣ ਲੱਗ ਪਏ। ਅਨੰਦਪੁਰ ਸਾਹਿਬ ਵਿੱਚ ਰੌਣਕਾਂ ਹੀ ਰੌਣਕਾਂ ਹੋ ਗਈਆਂ। ਸਿੰਘਾਂ ਦੇ ਹੌਸਲੇ ਹੋਰ ਵੱਧ ਗਏ ਤੇ ਉਹ ਅੱਗੇ ਤੋਂ ਕੁਝ ਪਹਾੜੀਆਂ ਦਾ ਲਿਹਾਜ਼ ਕਰਦੇ ਸਨ, ਪਰ ਹੁਣ ਤਾਂ ਉਹ ਆਕੜ ਖੋਰਾਂ ਨੂੰ ਮਿਲ ਕੇ ਲੈਂਦੇ ਅਤੇ ਉਹਨਾਂ ਨੂੰ ਸਮਝਾਉਂਦੇ ਵੀ ਹੁੰਦੇ ਸਨ। ਇੱਕ ਦਿਨ ਗੁਰੂ ਜੀ ਆਪਣੇ ਚਾਰ ਸਾਹਿਬਜ਼ਾਦਿਆਂ ਨਾਲ ਇੱਕ ਕਮਰੇ ਵਿੱਚ ਬੈਠੇ ਪਿਆਰ ਨਾਲ ਉਹਨਾਂ ਦੀਆਂ ਛਾਤੀਆਂ ਮਿਣਨ ਲੱਗ ਪਏ ਕਿ ਇਹ ਕਿੱਡੀਆਂ ਕਿੱਡੀਆਂ ਹਨ ਤੇ ਪਿਆਰ ਨਾਲ ਆਖੀ ਜਾ ਰਹੇ ਸਨ, ਇਹਨਾਂ ਛਾਤੀਆਂ ਦੀ ਤਾਕਤ ਨੇ ਰਣ ਭੂਮੀ ਵਿੱਚ ਆਪਣਾ ਜੌਹਰ ਦਿਖਾਣਾ ਹੈ ਅਤੇ ਦੁਸ਼ਮਣਾਂ ਦਾ ਸੰਘਾਰ ਕਰਨਾ ਹੈ। ਗੁਰੂ ਜੀ ਦੇ ਇਹੋ ਜਿਹੇ ਕੌਤਕਾਂ ਨੂੰ ਵੇਖ ਮਾਤਾ ਸੁੰਦਰੀ, ਮਾਤਾ ਜੀਤੋ ਤੇ ਮਾਤਾ ਸਾਹਿਬ ਦੇਵਾਂ ਜੀ ਅਚਰਜ ਵਿੱਚ ਆ ਗਏ, ਪਰ ਕੁਝ ਪੁੱਛ ਨਹੀਂ ਸਕਦੇ ਸਨ। ਇੰਨੇ ਨੂੰ ਮਾਤਾ ਗੁਜਰੀ ਜੀ ਵੀ ਆ ਗਏ। ਸੁਪਤਨੀਆਂ ਦੀ ਤਾਂ ਜੁਰਤ ਨਾ ਪਈ ਕਿ ਉਹ ਗੁਰੂ ਜੀ ਨੂੰ ਇਸ ਬਾਰੇ ਕੁਝ ਪੁੱਛ ਸਕਣ, ਪਰ ਮਾਤਾ ਗੁਜਰੀ ਜੀ ਵੱਡੇ ਸਨ, ਗੁਰੂ ਜੀ ਦੀ ਮਾਤਾ ਸਨ ਤੇ ਧਰਮ ਧੁਰੰਧਰ ਸਤਿਗੁਰੂ ਮਾਤਾ ਜੀ ਦਾ ਵੱਡਾ ਸਤਿਕਾਰ ਕਰਦੇ ਸਨ। ਮਾਤਾ ਜੀ ਨੂੰ ਆਏ ਦੇਖ ਛਾਤੀਆਂ ਮਿਣਨੋਂ ਹਟ ਗਏ ਤੇ ਮਾਤਾ ਜੀ ਨੂੰ ਸਤਿਕਾਰ ਨਾਲ ਕੋਲ ਬਿਠਾ ਲਿਆ। ਮਾਤਾ ਜੀ ਨੇ ਪੁੱਛਿਆ, ਇਹ ਕੀ ਕਰ ਰਹੇ ਹੋ? ਸਾਹਿਬਜ਼ਾਦਿਆਂ ਦੀਆਂ ਛਾਤੀਆਂ ਮਿਣ ਰਹੇ ਹੋ? ਹਾਂ ਮਾਤਾ ਜੀ, ਇਹਨਾਂ ਛਾਤੀਆਂ ਨੇ ਧਰਮ ਦੇ ਕੰਮ ਆਉਣਾ ਹੈ, ਇਸ ਲਈ ਮਿਣ ਰਿਹਾ ਹਾਂ। ਫਤਿਹ ਸਿੰਘ ਤਾਂ ਹਜੇ ਬਹੁਤ ਛੋਟੇ ਹਨ। ਪਰ ਮਾਤਾ ਜੀ, ਛੋਟੇ ਨੇ ਹੀ ਵੱਡੇ ਬਣਨਾ ਹੈ, ਵੱਡਿਆਂ ਵਾਲੇ ਕੰਮ ਕਰਨੇ ਹਨ। ਜੰਗਾਂ ਜੁੱਧਾਂ ਕਰਕੇ ਮਾਤਾਵਾਂ ਨੂੰ ਹਰ ਸਮੇਂ ਹੀ ਫਿਕਰ ਰਹਿੰਦੀ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਵੱਖੋ ਵੱਖ ਥਾਵਾਂ ਤੇ ਜੰਗ ਕੀਤੇ ਤੇ ਅਖੀਰਲੇ ਜੰਗ ਮਗਰੋਂ ਉਹ ਕੀਰਤਪੁਰ ਸਾਹਿਬ ਆ ਗਏ ਸਨ। ਫਿਰ ਸ਼ਾਂਤੀ ਦੇ ਦਿਨ ਉਹ ਉੱਥੇ ਹੀ ਬਿਤਾਏ। ਪਰ ਸ੍ਰੀ ਦਸ਼ਮੇਸ਼ ਜੀ ਤਾਂ ਅਮਨ ਦੀ ਗੱਲ ਹੀ ਨਹੀਂ ਕਰਦੇ, ਆਪਣੀ ਥਾਂ ਤੇ ਡਟੇ ਰਹਿ ਕੇ ਹਰ ਵੇਲੇ ਜੰਗ ਹੀ ਜੰਗ ਦੀ ਰੱਟ ਲਾਈ ਰੱਖਦੇ ਸਨ।
ਗੁਰੂ ਸਾਹਿਬ ਦਾ ਵੱਡਾ ਉਪਦੇਸ਼ ਤਾਂ ਇਹੋ ਸੀ ਕਿ ਇਹ ਸਰੀਰ ਸਦਾ ਰਹਿਣ ਵਾਲਾ ਨਹੀਂ ਹੈ, ਇਸ ਲਈ ਇਸ ਸਰੀਰ ਨੂੰ ਧਰਮ ਲੇਖੇ ਲਾ ਕੇ ਇਸ ਤੋਂ ਲਾਭ ਲਿਆ ਜਾਏ। ਮਾਤਾ ਜੀਤੋ ਜੀ ਦੇ ਤਿੰਨ ਸਾਹਿਬਜ਼ਾਦੇ ਸਨ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਅਤੇ ਵੱਡੇ ਸਾਹਿਬਜ਼ਾਦਾ ਮਾਤਾ ਸੁੰਦਰੀ ਜੀ ਦੇ ਸਨ। ਸਾਹਿਬਜ਼ਾਦਾ ਅਜੀਤ ਸਿੰਘ 15-16 ਸਾਲ ਦੇ ਹੀ ਪਿਤਾ ਵਾਂਗ ਵੱਡੇ ਧਨੁਸ਼ਧਾਰੀ ਤੇ ਸੂਰਬੀਰਤਾ ਦੇ ਪੁੰਜ ਬਣੇ ਜਾ ਰਹੇ ਸਨ ਤੇ ਉਹ ਜੰਗਾਂ ਯੁੱਧਾਂ ਵਿੱਚ ਪੂਰਾ ਹਿੱਸਾ ਲੈ ਰਹੇ ਸਨ, ਪਰ ਬਾਕੀ ਦੇ ਛੋਟੇ ਸਨ। ਇੱਕ ਦਿਨ ਮਾਤਾ ਜੀ ਨੇ ਰਾਤ ਨੂੰ ਸੁੱਤੇ ਸੱਚਮੁੱਚ ਹੀ ਉਹ ਸਭ ਨਜ਼ਾਰੇ ਸੁਪਨੇ ਵਿੱਚ ਤੱਕ ਲਏ ਜੋ ਆਉਣ ਵਾਲੇ ਸਮੇਂ ਵਿੱਚ ਸੱਚਮੁੱਚ ਹੀ ਹੋਣ ਵਾਲੇ ਸਨ। ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੇ ਪਰਿਵਾਰ ਦਾ ਵਿਛੜਨਾ, ਅਨੰਦਪੁਰ ਸਾਹਿਬ ਛੱਡਣਾ, ਇਹ ਸਭ ਕੁਝ ਉਹ ਸੁਪਨੇ ਵਿੱਚ ਦੇਖ ਕੇ ਕੰਬ ਉੱਠੇ ਤੇ ਉਹਨਾਂ ਦੀ ਜਾਗ ਖੁੱਲ੍ਹ ਗਈ। ਇਹੋ ਜਿਹੇ ਸੁਪਨੇ ਨੂੰ ਮਾਤਾ ਜੀ ਝੂਠ ਕਿਵੇਂ ਸਮਝ ਲੈਂਦੇ? ਉਹਨਾਂ ਨੂੰ ਨੀਂਦ ਭੁੱਲ ਗਈ, ਖਾਣਾ ਪੀਣਾ ਵਿਸਰ ਗਿਆ। ਗੁਰੂ ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਤੇ ਨਾਮ ਸਿਮਰਨ ਦੀ ਕਿਰਿਆ ਤੋਂ ਬਾਅਦ ਦੀਵਾਨ ਵਿੱਚ ਚਲੇ ਗਏ। ਪਰ ਮਾਤਾ ਜੀ ਨੇ ਦਿਨ ਚੜ੍ਹਦੇ ਹੀ ਰਾਤ ਸਮੇਂ ਆਏ ਸੁਪਨੇ ਦੀ ਗੱਲ ਬਾਕੀ ਮਾਤਾਵਾਂ ਨਾਲ ਚਲਾ ਦਿੱਤੀ ਤੇ ਸਾਰੀਆਂ ਮੁਰਝਾ ਜਿਹੀਆਂ ਗਈਆਂ। ਗੁਰੂ ਜੀ ਸਵੇਰ ਦੇ ਦੀਵਾਨ ਦੇ ਭੋਗ ਉਪਰੰਤ ਮਹਿਲਾਂ ਵਿੱਚ ਪੁੱਜੇ ਤਾਂ ਮਾਤਾਵਾਂ ਨੂੰ ਉਦਾਸ ਵੇਖ ਕੇ ਪੁੱਛਣ ਲੱਗੇ, ਕੀ ਗੱਲ ਹੈ, ਉਦਾਸੀ ਕਿਉਂ ਹੈ? ਗੁਰੂ ਜੀ ਦੇ ਪੁੱਛਣ ਤੇ ਝੱਟ ਹੀ ਰਾਤ ਦੇ ਸੁਪਨੇ ਵਾਲੀ ਗੱਲ ਦੱਸੀ ਤੇ ਕਿਹਾ, ਇਸ ਭਿਆਨਕ ਸੁਪਨੇ ਨੇ ਤਾਂ ਸਾਡਾ ਤਰਾਹ ਕੱਢਿਆ ਹੋਇਆ ਹੈ। ਰੋਜ਼-ਰੋਜ਼ ਦੀਆਂ ਲੜਾਈਆਂ ਨੇ ਪਤਾ ਨਹੀਂ ਕੀ ਕਰਨਾ ਹੈ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਘਬਰਾਉਣਾ ਨਹੀਂ ਚਾਹੀਦਾ। ਜੋ ਕੁਝ ਹੋਣਾ ਹੈ ਉਹ ਤਾਂ ਹੋ ਕੇ ਹੀ ਰਹਿਣਾ ਹੈ, ਪਰ ਜੋ ਕੁਝ ਅਸਾਂ ਵੇਖਿਆ ਹੈ, ਇੱਥੋਂ ਤੱਕ ਨੌਬਤ ਪਹੁੰਚੇਗੀ? ਮਾਤਾ ਜੀਤੋ ਜੀ ਨੇ ਕਿਹਾ, ਹਾਂ, ਤੁਸਾਂ ਜੋ ਵੇਖਿਆ ਹੈ, ਇਹ ਕਰਤਾਰ ਨੇ ਤੁਹਾਨੂੰ ਸਭ ਕੁਝ ਠੀਕ ਹੀ ਦਿਖਾਇਆ ਹੈ, ਇਹੋ ਕੁਝ ਹੋਣਾ ਹੈ। ਇਹ ਸੁਣ ਕੇ ਮਾਤਾ ਜੀ ਨਹੀਂ ਬੋਲੇ ਤੇ ਹੱਥ ਜੁੜ ਗਏ। ਗੁਰੂ ਜੀ ਨੇ ਕਿਹਾ, ਚੁੱਪ ਕਿਉਂ ਕਰ ਗਏ, ਦੱਸੋ ਕੀ ਚਾਹੁੰਦੇ ਹੋ? ਹੇ ਪਤੀ ਦੇਵ, ਮੈਂ ਤਾਂ ਇਹ ਬਿਪਤਾ ਦੇ ਦੁੱਖਾਂ ਨੂੰ ਦੇਖ ਨਹੀਂ ਸਕਾਂਗੀ, ਪਰ ਇਹ ਰੁਕਣੇ ਨਹੀਂ, ਆਉਣਗੇ। ਫੇਰ ਹੁਕਮ ਕਰੋ, ਮੈਂ ਸਰੀਰ ਛੱਡ ਦਿਆਂ। ਜੇ ਨਹੀਂ ਵੇਖ ਸਕਦੇ ਤਾਂ ਛੱਡ ਦਿਓ, ਇਹ ਗੱਲ ਚੰਗੀ ਹੈ। ਠੀਕ ਉਸੇ ਦਿਨ ਮਾਤਾ ਜੀਤੋ ਜੀ ਨੇ ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਸਰੀਰ ਐਉਂ ਛੱਡ ਦਿੱਤਾ ਜਿਵੇਂ ਸੱਪ ਕੁੰਝ ਨੂੰ ਛੱਡ ਦਿੰਦਾ ਹੈ।
ਘਰ ਵਿੱਚ ਬੜਾ ਵੈਰਾਗ ਹੋਇਆ, ਪਰ ਗੁਰੂ ਜੀ ਦੇ ਚੜ੍ਹਦੀ ਕਲਾ ਵਾਲੇ ਉਪਦੇਸ਼ਾਂ ਤੇ ਪ੍ਰਭੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਸਿੱਖ ਮੱਤ ਨੇ ਕੁਝ ਦਿਨਾਂ ਵਿੱਚ ਹੀ ਮਾਤਾ ਜੀ ਦੇ ਵਿਛੋੜੇ ਦੇ ਅਫਸੋਸ ਨੂੰ ਹਟਾ ਕੇ ਫੇਰ ਉਹੀ ਵਾਯੂਮੰਡਲ ਪੈਦਾ ਕਰ ਦਿੱਤਾ। ਮਾਤਾ ਜੀ ਦਾ ਦੇਹਰਾ ਨਿਰਮੋਹ ਨਗਰ ਵਿੱਚ ਹੈ। ਦਸ਼ਮੇਸ਼ ਜੀ ਦੇ ਪਰ ਉਪਕਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਰ ਸਮੇਂ ਸ਼ਿਕਾਰ ਖੇਡਣ ਤੇ ਲੜਨ ਮਰਨ ਦੇ ਚਾਅ ਵਿੱਚ ਕਿਉਂ ਰਹਿੰਦੇ ਸਨ? ਇਸ ਦਾ ਉੱਤਰ ਸਾਫ਼ ਹੀ ਹੈ ਕਿ ਉਸ ਸਮੇਂ ਮੁਗਲਾਂ ਪਠਾਨਾਂ ਦੀ ਧਾਕ ਪਈ ਹੋਈ ਸੀ। ਹਿੰਦੂ ਜਨਤਾ ਉਹਨਾਂ ਦੇ ਮੁਕਾਬਲੇ ਵਿੱਚ ਖਲੋਣਾ ਤਾਂ ਕੀ, ਉਹਨਾਂ ਦੇ ਨਾਮ ਤੋਂ ਥਰ-ਥਰ ਕੰਬਦੀ ਸੀ। ਫਿਰ ਜ਼ੁਲਮ ਦਾ ਟਾਕਰਾ ਕੌਣ ਕਰਦਾ? ਪਰ ਗੁਰੂ ਗੋਬਿੰਦ ਸਿੰਘ ਜੀ ਪਰਮ ਪੁਰਖ ਨਿਰੰਕਾਰ ਨੇ ਇਸ ਹਾਲਤ ਨੂੰ ਬਦਲਣ ਤੇ ਦੁਸ਼ਟਾਂ ਦੋਖੀਆਂ ਨੂੰ ਮਾਰ ਮੁਕਾਉਣ ਲਈ ਭੇਜਿਆ ਸੀ। ਹਿੰਦੂ ਪਹਾੜੀਆਂ ਨੂੰ ਤਾਂ ਇਹ ਜਾਣ ਕੇ ਸ਼ੁਕਰ ਕਰਨਾ ਚਾਹੀਦਾ ਸੀ ਕਿ ਪ੍ਰਭੂ ਜੀ ਨੇ ਉਹਨਾਂ ਦਾ ਕੋਈ ਸਹਾਇਕ ਭੇਜਿਆ ਹੈ ਤੇ ਉਹ ਇਸ ਸਹਾਇਕ ਦੇ ਨਾਲ ਮਿਲ ਕੇ ਦੁਸ਼ਟਾਂ ਤੇ ਗਨੀਮਾਂ ਨੂੰ ਸਗੋਂ ਮਾਰਨ ਵਿੱਚ ਮਦਦ ਕਰਦੇ। ਪਰ ਜਿਨ੍ਹਾਂ ਦੇ ਮਨ ਵਿੱਚ ਇਹ ਗੱਲ ਘਰ ਕਰ ਚੁੱਕੀ ਸੀ ਕਿ ਦਿੱਲੀ ਸਵਰੋਂ ਹੀ ਈਸ਼ਰੋਂ ਹੀ ਈਸ਼ਰੋ, ਭਾਵ ਬਾਦਸ਼ਾਹੀ ਈਸ਼ਵਰ ਦੀ ਬਖਸ਼ਿਸ਼ ਹੈ, ਅਸੀਂ ਉਸ ਦੇ ਆਸਰੇ ਰਹਿ ਕੇ ਹੀ ਸੁਖੀ ਰਹਿ ਸਕਦੇ ਹਾਂ। ਉਹ ਦਿੱਲੀ ਦੇ ਪਾਤਸ਼ਾਹ ਦੇ ਨਾਮ ਤੋਂ ਹੀ ਡਰਦੇ ਸਨ। ਇਸੇ ਲਈ ਉਹ ਗੁਰੂ ਜੀ ਦੇ ਸਹਾਇਕ ਤੇ ਮਿਲਵਰਤਨੀ ਬਣਨ ਦੀ ਬਜਾਏ ਉਹਨਾਂ ਦੇ ਸਗੋਂ ਦੁਸ਼ਮਣ ਬਣ ਗਏ। ਇਸ ਲਈ ਗੁਰੂ ਜੀ ਵੱਲੋਂ ਇਹਨਾਂ ਦੀ ਕੋਈ ਲਿਹਾਜ਼ ਨਹੀਂ ਸੀ ਕਰਦਾ। ਸੋ ਗੁਰੂ ਜੀ ਨੂੰ ਇਹਨਾਂ ਸ਼ਾਹੀ ਹੱਥ ਠੋਕਿਆਂ ਵਿਰੁੱਧ ਵੀ ਪੂਰੀ ਤਾਕਤ ਨਾਲ ਲੜਨਾ ਪਿਆ ਤੇ ਪਹਾੜੀਆਂ ਨੂੰ ਹਾਰ ਤੇ ਹਾਰ ਹੋਈ। ਅਖੀਰ ਝੂਠੀਆਂ ਸਹੁੰਆਂ ਖਾ ਕੇ ਕਿਲ੍ਹਾ ਛੁਡਵਾਇਆ ਤਾਂ ਸਹੁੰਆਂ ਤੋੜ ਕੇ ਗੁਰੂ ਜੀ ਨੂੰ ਫੜਨ ਤੇ ਮਾਰਨ ਦਾ ਸਿਰ ਤੋੜ ਯਤਨ ਵੀ ਇਹਨਾਂ ਦਾ ਸਫਲ ਨਾ ਹੋਇਆ। ਤਾਂ ਇਹ ਡਾਢੇ ਹੀ ਜਲੀਲ ਤੇ ਸ਼ਰਮਸਾਰ ਹੋਏ, ਪਰ ਅੰਦਰੋਂ ਮਨ ਦੇ ਖੋਟ ਗਵਾਉਣ ਦਾ ਇਹਨਾਂ ਨੇ ਯਤਨ ਨਹੀਂ ਸੀ ਕੀਤਾ। ਪਰ ਇਸ ਹਾਰ ਨੇ ਉਹਨਾਂ ਦੇ ਵਕਾਰ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਸੀ ਤੇ ਕਿਤੇ ਗੱਲ ਕਰਨ ਜੋਗੇ ਨਹੀਂ ਸਨ। ਗੁਰੂ ਜੀ ਨਿਰਭੈਤਾ ਪ੍ਰਚਾਰ ਤੇ ਧਰਮ ਦੇਸ਼ ਤੋਂ ਕੁਰਬਾਨ ਹੋਣ ਦੀ ਸਿੱਖਿਆ ਦੇਣ ਦਾ ਪ੍ਰੋਗਰਾਮ ਹਰ ਵੇਲੇ ਹੀ ਬਣਾਈ ਰੱਖਦੇ ਸਨ। ਗੁਰੂ ਜੀ ਦਾ ਸ਼ਿਕਾਰ ਖੇਡਣਾ ਤਾਂ ਬਹਾਦਰੀ ਤੇ ਨਿਡਰਤਾ ਦਾ ਪ੍ਰਚਾਰ ਲਈ ਸੀ। ਉਹ ਸ਼ਿਕਾਰ ਖੇਡਣ ਗਏ ਇਕੱਲੇ ਇਕੱਲੇ ਸਿੰਘਾਂ ਕੋਲੋਂ ਖੂੰਖਾਰ ਜਾਨਵਰਾਂ ਦਾ ਮੁਕਾਬਲਾ ਕਰਾਉਂਦੇ ਤੇ ਦਲੇਰ ਸਿੰਘ ਤਲਵਾਰਾਂ ਨਾਲ ਸ਼ੇਰ, ਬਘਿਆੜ ਤੇ ਚੀਤਿਆਂ ਨੂੰ ਮਾਰਦੇ ਤੇ ਕਈ ਵਾਰ ਬੱਬਰ ਸ਼ੇਰ ਦੇ ਮੁਕਾਬਲੇ ਤੇ ਗੁਰੂ ਜੀ ਆਪ ਹੀ ਅੱਗੇ ਵਧ ਜਾਂਦੇ, ਜਿਨ੍ਹਾਂ ਦੀ ਗਰਜ ਸੁਣ ਕੇ ਪਹਾੜ ਗੂੰਜ ਉੱਠਦਾ ਤੇ ਵੱਡੇ ਵੱਡੇ ਬਹਾਦਰ ਵੀ ਪਿੱਛੇ ਹਟ ਜਾਂਦੇ।
ਗੁਰੂ ਜੀ ਉਸ ਪਾਸੇ ਉਚੇਚੇ ਜਾਂਦੇ ਜਿੱਧਰ ਸ਼ੇਰ ਹੁੰਦਾ ਤੇ ਉੱਧਰੋਂ ਹਰਨਾਂ ਤੇ ਹੋਰ ਜਾਨਵਰਾਂ ਦੀਆਂ ਡਾਰਾਂ ਭੱਜੀਆਂ ਜਾਂਦੀਆਂ ਦੇਖਦੇ। ਅਜਮੇਰ ਚੰਦ ਦੇ ਵਜ਼ੀਰ ਧੰਮੇ ਨੇ ਗੁਰੂ ਜੀ ਨਾਲ ਇੱਕ ਵੇਰਾਂ ਫਿਰ ਮੇਲ-ਜੋਲ ਦੀ ਲਹਿਰ ਚਲਾਈ ਤੇ ਬਹੁਤੇ ਰਾਜਿਆਂ ਦੇ ਬਹਾਦਰ ਸ਼ਿਕਾਰੀ ਵੀ ਜਦ ਗੁਰੂ ਜੀ ਨੂੰ ਸ਼ਿਕਾਰ ਖੇਡਦੇ ਵੇਖਦੇ, ਝੱਟ ਹੀ ਆ ਮਿਲਦੇ ਤੇ ਗੁਰੂ ਜੀ ਨਾਲ ਰਲ ਕੇ ਸ਼ਿਕਾਰ ਖੇਡਦੇ। ਉਹ ਗੁਰੂ ਜੀ ਨੂੰ ਖ਼ਤਰਨਾਕ ਥਾਵਾਂ ਤੇ ਲੈ ਜਾਂਦੇ ਤੇ ਗੁਰੂ ਜੀ ਦੀ ਬਹਾਦਰੀ ਵੇਖਦੇ। ਕਈ ਥਾਂ ਅਜਿਹਾ ਹੁੰਦਾ ਕਿ ਬਹਾਦਰੀ ਵਿਖਾਉਂਦੇ ਪਹਾੜੀਏ ਪੰਜ-ਪੰਜ, ਛੇ-ਛੇ ਮਾਰੇ ਜਾਂਦੇ ਤੇ ਗੁਰੂ ਜੀ ਦੇ ਸਿੰਘ ਅਜਿਹੇ ਖੂੰਖਾਰ ਨੂੰ ਗੁਰੂ ਜੀ ਦੀ ਆਗਿਆ ਪਾ ਕੇ ਸੁਖੈਨ ਹੀ ਮਾਰ ਲੈਂਦੇ। ਰੋਪੜੀਏ ਪਠਾਨ ਵੀ ਇਉਂ ਕਈ ਵਾਰ ਗੁਰੂ ਜੀ ਨੂੰ ਆ ਮਿਲਦੇ। ਜਦ ਗੁਰੂ ਜੀ ਸ਼ਿਕਾਰ ਖੇਡਦੇ ਕਿਤੇ ਉਸ ਪਾਸੇ ਚਲੇ ਜਾਂਦੇ, ਪਰ ਦਿਲੋਂ ਖੋਟੇ ਜਿਸ ਮਾਰੂ ਥਾਂ ਵੀ ਗੁਰੂ ਜੀ ਨੂੰ ਆਖ ਕੇ ਲਿਜਾਂਦੇ, ਪਹਿਲੇ ਉੱਥੇ ਆਪਣੇ ਹੀ ਆਦਮੀ ਮਰਵਾਉਂਦੇ ਤਾਂ ਗੁਰੂ ਜੀ ਜਾਂ ਗੁਰੂ ਕੇ ਸਿੰਘ ਅੱਗੇ ਵਧ ਕੇ ਖੂਨੀ ਜਾਨਵਰ ਦਾ ਸ਼ਿਕਾਰ ਕਰਦੇ। ਪਰ ਪਹਾੜੀਏ ਤੇ ਪਠਾਨ ਹੈਰਾਨ ਹੁੰਦੇ ਕਿ ਨਾ ਗੁਰੂ ਨੂੰ ਸੱਟ ਪੇਟ ਲੱਗਦੀ ਹੈ, ਨਾ ਕਿਸੇ ਸਿੱਖ ਨੂੰ। ਸੋ ਇਉਂ ਧੰਮੇ ਦੀ ਮਾਰਫਤ ਪਹਾੜੀ ਰਾਜੇ ਗੁਰੂ ਜੀ ਨੂੰ ਮਿਲਣ ਗਿਲਣ ਦਾ ਅੱਗੇ ਤੋਂ ਫੇਰ ਯਤਨ ਕਰਨ ਲੱਗੇ, ਪਰ ਸ਼ਿਕਾਰ ਸਮੇਂ ਹੀ, ਅੱਗੇ ਪਿੱਛੇ ਨਹੀਂ। ਅੱਸੂ ਦੇ ਮਹੀਨੇ ਰਵਾਲਸਰ ਤੇ ਮੇਲਾ ਲੱਗਦਾ ਹੈ। ਧੰਮੇ ਨੇ ਗੁਰੂ ਜੀ ਨੂੰ ਰਵਾਲਸਰ ਜਾਣ ਤੇ ਪਹਾੜੀ ਰਾਜਿਆਂ ਨਾਲ ਮੇਲ ਮਿਲਾਪ ਕਰਨ ਲਈ ਸੁਨੇਹਾ ਭੇਜਿਆ। ਨਿਰਭੈ ਗੁਰੂ ਜੀ ਨੂੰ ਤਾਂ ਸਗੋਂ ਇਹੋ ਜਿਹਾ ਮੌਕਾ ਪ੍ਰਚਾਰ ਕਰਨ ਲਈ ਲੋੜੀਂਦਾ ਸੀ। ਸੋ ਗੁਰੂ ਜੀ 500 ਸਿੰਘਾਂ ਨੂੰ ਨਾਲ ਲੈ ਕੇ ਰਵਾਲਸਰ ਜਾ ਪੁੱਜੇ। ਅੱਗੇ ਪਹਾੜੀ ਰਾਜੇ ਵੀ ਤਕਰੀਬਨ ਸਾਰੇ ਹੀ ਪੁੱਜੇ ਹੋਏ ਸਨ। ਗੁਰੂ ਜੀ ਨੇ ਮੇਲੇ ਦੇ ਇੱਕ ਪਾਸੇ ਖੁੱਲ੍ਹੀ ਥਾਂ ਤੇ ਡੇਰਾ ਲਾ ਕੇ ਦੀਵਾਨ ਲਾ ਦਿੱਤਾ। ਕੀਰਤਨ ਹੋਣ ਲੱਗੇ, ਢਾਡੀ ਵਾਰਾਂ ਗਾਉਣ ਲੱਗੇ। ਸੂਰਮਤਾਈ ਦਾ ਪ੍ਰਚਾਰ ਕਰਨ ਵਾਲੇ ਗੁਰੂ ਜੀ ਦੇ ਕੀਰਤਨੀਏ ਵੀ ਜੰਗੀ ਯੋਧੇ, ਢਾਡੀ ਵੀ ਸ਼ਸਤਰਧਾਰੀ। ਕੋਈ ਸੇਵਕ ਤੇ ਦਾਸ ਐਸਾ ਨਹੀਂ ਸੀ ਜੋ ਸ਼ਸਤਰਧਾਰੀ ਨਾ ਹੋਵੇ। ਕਿਸੇ ਦੇ ਦੋ-ਦੋ ਤੇ ਕਿਸੇ ਦੇ ਤਿੰਨ-ਤਿੰਨ ਸ਼ਸਤਰ ਸਜੇ ਹੋਏ ਸਨ। ਪਹਾੜੀ ਲੋਕ ਉਹਨਾਂ ਦਾ ਪਹਿਰਾਵਾ ਦੇਖ-ਦੇਖ ਈ ਅਚਰਜ ਹੋਣ ਤੇ ਫਿਰ ਜਦ ਲੜਨ ਮਰਨ ਤੇ ਧਰਮ ਲਈ ਜਾਨਾਂ ਨਿਛਾਵਰ ਕਰ ਦੇਣ ਦੀਆਂ ਸਿੱਖਿਆਵਾਂ ਸੁਣਨ ਤਾਂ ਇਸ ਪ੍ਰਚਾਰ ਤੇ ਵੀ ਹੈਰਾਨ ਹੋਣ। ਉਹ ਮੁਗਲ ਬਾਦਸ਼ਾਹੀ ਨੂੰ ਇੰਨੀ ਤਾਕਤਵਰ ਤੇ ਮਹਾਨ ਸਮਝਦੇ ਸਨ ਕਿ ਉਹਨਾਂ ਨੂੰ ਤਾਂ ਉਸ ਦੇ ਮੁਕਾਬਲੇ ਵਿੱਚ ਖੜ੍ਹੇ ਹੋਣ ਦਾ ਸੁਪਨੇ ਵਿੱਚ ਵੀ ਖ਼ਿਆਲ ਨਹੀਂ ਸੀ ਆ ਸਕਦਾ। ਪਰ ਇੱਥੇ ਸਿੰਘ ਗੱਲਾਂ ਹੀ ਇਹੋ ਕਰਨ, ਅਸਾਂ ਦਿੱਲੀ, ਸਰਹੰਦ ਤੇ ਲਾਹੌਰ ਛੱਡਣੇ ਨਹੀਂ, ਤੁਰਕਾਂ ਨੂੰ ਮਾਰ ਖਪਾਉਣਾ ਹੈ, ਖਾਲਸੇ ਨੇ ਕੋਈ ਆਕੀ ਨਹੀਂ ਰਹਿਣ ਦੇਣਾ, ਸਭ ਦੁਸ਼ਟ ਪਾਪੀ ਤੇ ਮਲੇਛ ਮਾਰ ਖਪਾਉਣੇ ਹਨ।
ਕਈ ਐਸੇ ਸਨ ਜਿਨ੍ਹਾਂ ਨੂੰ ਇਹ ਸੁਣ ਕੇ ਹੀ ਡਰ ਜਿਹਾ ਲੱਗਦਾ ਹੈ ਤੇ ਉਹ ਉੱਠ ਕੇ ਤੁਰ ਜਾਂਦੇ ਸਨ। ਅਜਮੇਰ ਚੰਦ ਦੇ ਵਜ਼ੀਰ ਧੰਮੇ ਨੇ ਸਭ ਰਾਜਿਆਂ ਨੂੰ ਰਵਾਲਸਰ ਪੁੱਜ ਕੇ ਗੁਰੂ ਜੀ ਦੇ ਦਰਸ਼ਨ ਤੇ ਮੇਲ ਮਿਲਾਪ ਕਰਨ ਲਈ ਕਿਹਾ ਹੋਇਆ ਸੀ। ਸੋ ਗੁਰੂ ਜੀ ਦੇ ਦੀਵਾਨ ਵਿੱਚ ਰਾਜੇ ਇਕੱਠੇ ਹੋ ਕੇ ਪੁੱਜੇ। ਅਜਮੇਰ ਚੰਦ ਹੀ ਸਭ ਦਾ ਮੋਢੀ ਸੀ। ਦੀਵਾਨ ਵਿੱਚ ਗੁਰੂ ਜੀ ਕਲਗੀ ਜਿਗਾ ਸਜਾਈ ਸੋਭਾ ਪਾ ਰਹੇ ਸਨ ਤੇ ਸਿੰਘ ਵੱਧ ਤੋਂ ਵੱਧ ਸਜੀਲੇ ਤੇ ਛਬੀਲੇ ਬਣ ਸ਼ਸਤਰ ਸਜਾ ਕੇ ਦੀਵਾਨ ਵਿੱਚ ਗੁਰੂ ਕੇ ਹਜ਼ੂਰ ਪੁੱਜ ਰਹੇ ਸਨ। ਰਾਜੇ ਗੁਰੂ ਜੀ ਦੀ ਚੜ੍ਹਤ ਤੇ ਸੋਭਾ ਦੇਖ ਕੇ ਹੱਕੇ ਬੱਕੇ ਹੋਈ ਜਾ ਰਹੇ ਸਨ। ਗੁਰੂ ਜੀ ਦੇ ਤੇਜ ਪ੍ਰਤਾਪ ਨੂੰ ਦੇਖ ਕੇ ਸਭਨਾਂ ਦੇ ਸਿਰ ਆਪ ਤੋਂ ਆਪ ਹੀ ਨਿਵਾਉਂਦੇ ਜਾ ਰਹੇ ਸਨ। ਨੀਤੀ ਨਿਪੁੰਨ ਸਤਿਗੁਰੂ ਜੀ ਵੀ ਸਭ ਨੂੰ ਆਦਰ ਤੇ ਸਤਿਕਾਰ ਸਹਿਤ ਕੋਲ ਹੀ ਬਿਠਾਉਂਦੇ ਜਾ ਰਹੇ ਸਨ। ਇਸ ਸਮੇਂ ਕਈ ਰਾਜਿਆਂ ਉੱਤੇ ਗੁਰੂ ਜੀ ਦਾ ਇੰਨਾ ਪ੍ਰਭਾਵ ਪਿਆ ਕਿ ਉਹ ਹੱਥ ਜੋੜ ਖੜ੍ਹੇ ਹੋ ਗਏ ਤੇ ਕਹਿਣ ਲੱਗੇ, ਹੇ ਮਹਾਬਲੀ ਸਤਿਗੁਰੂ ਜੀਓ, ਆਪ ਤਾਂ ਸਾਖਸ਼ਾਤ ਈਸ਼ਵਰ ਸਰੂਪ ਹੋ, ਆਪ ਬਖਸ਼ਿੰਦ ਹੋ, ਸੰਤ ਸਰੂਪ ਸੂਰਬੀਰ ਹੋ, ਸੋ ਆਪਣੇ ਬਿਰਦ ਦੀ ਲਾਜ ਰੱਖਦੇ ਹੋਇਆਂ ਸਾਡੇ ਗੁਨਾਹ ਬਖਸ਼ ਦਿਓ। ਅਸੀਂ ਤੁਹਾਡਾ ਮੁਕਾਬਲਾ ਕਰਕੇ ਵੱਡੀ ਭੁੱਲ ਕੀਤੀ ਹੈ। ਗੁਰੂ ਜੀ ਮੁਸਕਰਾ ਪਏ ਤੇ ਕਿਹਾ, ਹੇ ਰਾਜਨ, ਗੁਰੂ ਨਾਨਕ ਸਾਹਿਬ ਦੀ ਗੱਦੀ ਧਰਮ ਗੱਦੀ ਹੈ। ਇਸ ਨੂੰ ਇਸ ਨਿਗਾਹ ਨਾਲ ਕੋਈ ਦੇਖੇ ਉਸੇ ਤਰ੍ਹਾਂ ਹੀ ਨਜ਼ਰ ਆਉਂਦੀ ਹੈ। ਇਹ ਦਰਬਾਰ ਬੁਰਿਆਂ ਭਲਿਆਂ ਦੋਹਾਂ ਲਈ ਇੱਕੋ ਜਿਹਾ ਹੈ। ਕੋਈ ਆਵੇ, ਇਹ ਸਭਨਾਂ ਨੂੰ ਧਰਮ ਦੀ ਨਜ਼ਰ ਨਾਲ ਦੇਖੇਗਾ। ਕਿਸੇ ਦੇ ਬੁਰੇ ਵਿੱਚ ਨਹੀਂ ਹੈ। ਅਸੀਂ ਕੇਵਲ ਤੁਹਾਡੇ ਭਲੇ ਵਿੱਚ ਹਾਂ ਤੇ ਭਲਾ ਹੀ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਕਸ਼ਤਰੀ ਹੋ ਕੇ ਤੁਰਕਾਂ ਦੀ ਗੁਲਾਮੀ ਕਰੋ, ਆਪਣੀ ਪ੍ਰਜਾ ਨੂੰ ਤੰਗੀਆਂ ਦੇ ਦੇ ਕੇ ਉਹਨਾਂ ਤੋਂ ਧਨ ਇਕੱਠਾ ਕਰ ਤੁਰਕਾਂ ਦੇ ਖਜ਼ਾਨੇ ਭਰੋ। ਅਸੀਂ ਤੁਹਾਨੂੰ ਆਜ਼ਾਦ ਦੇਖਣਾ ਚਾਹੁੰਦੇ ਹਾਂ। ਤੁਸੀਂ ਸੋਚੋ ਕਿ ਗੁਲਾਮ ਦਾ ਵੀ ਕੋਈ ਧਰਮ ਹੈ? ਜਿਸ ਧਰਮ ਨੂੰ ਤੁਸੀਂ ਮੰਨਦੇ ਹੋ, ਕਦੇ ਸੋਚਿਆ ਜੇ ਕਿ ਇਸ ਧਰਮ ਦੇ ਵਡੇਰੇ ਕਿੰਨੇ ਪ੍ਰਤਾਪੀ ਸਨ? ਉਹ ਆਪਣੇ ਆਪ ਨੂੰ ਚੱਕਰਵਰਤੀ ਰਾਜੇ ਅਖਵਾਉਂਦੇ ਸਨ। ਉਹ ਕੋਈ ਬਹੁਤੀਆਂ ਧੁੰਜਾਂ ਵਾਲੇ ਨਹੀਂ ਸਨ। ਬਸ ਇਹੋ ਹੀ ਸੀ ਕਿ ਉਹ ਸੂਰਬੀਰ, ਅਣਖ ਆਣ ਲਈ ਮਰ ਮਿਟਣ ਵਾਲੇ ਯੋਧੇ ਸਨ, ਪਰ ਬਚਨ ਤੋਂ ਨਹੀਂ ਹਾਰਦੇ ਸਨ। ਪਰ ਤੁਸੀਂ ਸੋਚੋ, ਇਹ ਗੁਣ ਤੁਹਾਡੇ ਵਿੱਚ ਹਨ? ਇਹ ਗੁਣ ਨਾ ਹੋਣ ਕਰਕੇ ਤੁਸੀਂ ਪਰਮ ਅਧੀਨ ਹੋ ਤੇ ਪਰ ਅਧੀਨ ਦਾ ਧਰਮ ਵੀ ਪਰ ਅਧੀਨ ਹੀ ਹੁੰਦਾ ਹੈ। ਸੋ ਅਸਾਂ ਤਾਂ ਉਸ ਸੁਤੰਤਰ ਧਰਮ ਦੀ ਨੀਂਹ ਰੱਖੀ ਹੈ, ਉਸ ਜਾਗਤ ਜੋਤ ਪ੍ਰਭੂ ਦਾ ਪੰਥ ਸਜਾਇਆ ਹੈ, ਜੋ ਪੱਥਰਾਂ ਵਿੱਚ ਨਹੀਂ, ਹਰ ਚੀਜ਼ ਵਿੱਚ ਵਿਆਪਕ ਹੈ ਤੇ ਘਟ-ਘਟ ਦਾ ਮਾਲਕ ਹੈ। ਸੋ ਤੁਸੀਂ ਵੀ ਉਸੇ ਘਟ-ਘਟ ਵਿੱਚ ਵਿਆਪਕ ਪ੍ਰਭੂ ਦੇ ਲੜ ਲੱਗ ਜਾਓ, ਸਿੰਘ ਸਜ ਜਾਓ, ਧਰਮ ਦੇ ਦੁਸ਼ਮਣਾਂ ਨੂੰ ਭਾਜੜਾਂ ਪਾ ਦਿਓ। ਸਾਡੀ ਖੁਸ਼ੀ ਤਾਂ ਇਸ ਗੱਲ ਵਿੱਚ ਹੈ। ਗੁਰੂ ਜੀ ਦਾ ਉਪਦੇਸ਼ ਤਾਂ ਸੱਚਮੁੱਚ ਹੀ ਕਾਇਆ ਕਲਪ ਕਰਨ ਵਾਲਾ ਸੀ। ਕਈ ਰਾਜਿਆਂ ਦੇ ਮਨ ਸਿੱਖੀ ਵੱਲ ਪ੍ਰੇਰੇ ਗਏ, ਪਰ ਪਹਿਲ ਕੌਣ ਕਰੇ? ਇਸ ਗੱਲ ਨੇ ਕਿਸੇ ਨੂੰ ਵੀ ਅੱਗੇ ਨਾ ਵਧਣ ਦਿੱਤਾ। ਕਿੰਨਾ ਚਿਰ ਹੀ ਚੁੱਪ ਰਹਿ ਕੇ ਮਨਾਂ ਵਿੱਚ ਸੋਚਦੇ ਰਹੇ, ਪਰ ਅਖੀਰ ਸਲਾਹ ਕਰਕੇ ਦੱਸਾਂਗੇ ਦੀ ਗੱਲ ਕਹਿ ਕੇ ਦੀਵਾਨ ਵਿੱਚੋਂ ਉੱਠਣ ਲਈ ਤਿਆਰ ਹੋ ਗਏ। ਅਚਾਨਕ ਇਸ ਸਮੇਂ ਗੁਰੂ ਜੀ ਦੇ ਲੰਗਰ ਖੁੱਲ੍ਹਣ ਦਾ ਲਾਂਗਰੀ ਨੇ ਡੰਕਾ ਵਜਾ ਦਿੱਤਾ। ਗੁਰੂ ਜੀ ਦੇ ਕਹਿਣ ਤੇ ਰਾਜਿਆਂ ਨੂੰ ਵੀ ਲੰਗਰ ਵਰਤਾਇਆ ਗਿਆ ਤੇ ਰਾਜਿਆਂ ਦੇ ਡੇਰਿਆਂ ਵਿੱਚ ਵੀ ਭੇਜਿਆ ਗਿਆ। ਇਸ ਸਮੇਂ ਪਹਾੜੀਆਂ ਦੀਆਂ ਰਾਣੀਆਂ ਨੇ ਵੀ ਦੀਵਾਨ ਵਿੱਚ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਭੇਟਾਵਾਂ ਭੇਟ ਕੀਤੀਆਂ। ਪਰ ਗੁਰੂ ਕੇ ਸਿੱਖ ਧਨ ਦੇ ਨਾਲ ਸ਼ਸਤਰਾਂ ਦੀ ਭੇਟਾ ਵੀ ਅਰਪਣ ਕਰਦੇ ਸਨ। ਰਾਜਿਆਂ ਦੇ ਸਾਹਮਣੇ ਹੀ ਗੁਰੂ ਜੀ ਦੇ ਸਾਹਮਣੇ ਇੱਕ ਫਰੂਖਾਬਾਦ ਦੇ ਸਿੱਖ ਨੇ ਇੱਕ ਦੁਨਾਲੀ ਬੰਦੂਕ, ਦੋ ਤਮੰਚੇ, ਦੋ ਬਾਘ, ਦੋ ਕਮਾਨਾਂ ਤੇ 300 ਤੀਰ ਗੁਰੂ ਜੀ ਦੀ ਭੇਟਾ ਕੀਤੇ। ਕਹਿੰਦੇ ਹਨ ਕਿ ਪਹਾੜੀ ਲੋਕਾਂ ਦੇ ਸਾਹਮਣੇ ਗੁਰੂ ਜੀ ਨੇ ਬੰਦੂਕ ਦੀ ਪਰਖ ਕਰਨੀ ਚਾਹੀ ਤਾਂ ਅਨੇਕ ਸਿੰਘਾਂ ਨੇ ਨਿਸ਼ਾਨਾ ਬੰਨ੍ਹਣ ਲਈ ਆਪਣੇ ਆਪ ਨੂੰ ਪੇਸ਼ ਕੀਤਾ, ਜਿਸ ਨੂੰ ਵੇਖ ਪਹਾੜੀਏ ਹੱਕੇ-ਬੱਕੇ ਰਹਿ ਗਏ ਕਿ ਗੁਰੂ ਜੀ ਆਪਣੇ ਸਿੱਖਾਂ ਵਿੱਚ ਮੌਤ ਤੋਂ ਨਾ ਡਰਨ ਦੀ ਕੀ ਸ਼ਕਤੀ ਭਰ ਦਿੱਤੀ ਹੈ। ਗੁਰੂ ਜੀ ਰਵਾਲਸਰੋਂ ਮੁੜਨ ਲੱਗੇ ਤਾਂ ਮੰਡੀ ਵਾਲਾ ਰਾਜਾ ਸੁਦਰਸੈਨ ਗੁਰੂ ਜੀ ਨੂੰ ਆਪਣੇ ਨਾਲ ਮੰਡੀ ਲੈ ਗਿਆ। ਇੱਕ ਮਹੀਨਾ ਗੁਰੂ ਜੀ ਉੱਥੇ ਰਹੇ। ਰਾਜੇ ਨੇ ਬੜੇ ਪ੍ਰੇਮ ਨਾਲ ਮਾਤਾਵਾਂ ਦੀ, ਸਾਹਿਬਜ਼ਾਦਿਆਂ ਦੀ ਤੇ ਗੁਰੂ ਜੀ ਦੀ ਸੇਵਾ ਕੀਤੀ। ਇੱਥੇ ਗੁਰੂ ਜੀ ਦੇ ਯਾਦਗਾਰੀ ਸਥਾਨ ਹਨ ਤੇ ਇਹ ਰਵਾਲਸਰ ਤੋਂ 25 ਮੀਲ ਤੇ ਹੈ। ਇੱਥੇ ਗੁਰੂ ਜੀ ਫਿਰ ਵਿਦਾ ਹੋਏ ਤੇ ਨਦੌਣ ਦੇ ਰਸਤੇ ਅਨੰਦਪੁਰ ਸਾਹਿਬ ਪਹੁੰਚ ਗਏ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਗੁਰਸਿੱਖ ਨੇ ਇੱਕ ਵੱਡੀ ਢਾਲ ਪੇਸ਼ ਕੀਤੀ ਤੇ ਉਸ ਦੀ ਬੜੀ ਸਿਫਤ ਕੀਤੀ ਕਿ ਇਹ ਬੜੀ ਪੱਕੀ ਹੈ, ਗੋਲੀ, ਤੀਰ, ਤਲਵਾਰ ਇਸ ਨੂੰ ਲੱਗ ਹੀ ਨਹੀਂ ਸਕਦੇ। ਗੁਰੂ ਜੀ ਨੇ ਮੁਸਕਰਾਉਂਦਿਆਂ ਕਿਹਾ, ਇਸ ਨੇ ਤਾਂ ਸਾਡਾ ਇੱਕ ਵਾਰ ਨਹੀਂ ਸਹਾਰਨਾ, ਇਹ ਛੇਕੀ ਜਾਏਗੀ। ਪਰ ਸਿੱਖ ਨੇ ਫਿਰ ਵੀ ਢਾਲ ਦੀ ਸਿਫਤ ਕੀਤੀ ਤੇ ਕਹਿ ਬੈਠਾ ਕਿ 20 ਗੋਲੀਆਂ ਮਾਰ ਵੇਖੋ ਤਾਂ ਵੀ ਛੇਕ ਨਹੀਂ ਹੋਵੇਗਾ। ਗੁਰੂ ਜੀ ਨੇ ਕਿਹਾ, ਅੱਛਾ, ਕੱਲ੍ਹ ਇਸ ਗੱਲ ਦੀ ਪਰਖ ਕਰਾਂਗੇ।
ਸਿੱਖ ਗੱਲ ਕਰਕੇ ਢਾਲ ਭੇਟਾ ਕਰਕੇ ਚਲਾ ਗਿਆ, ਪਰ ਜਾਂਦੇ ਨੂੰ ਹੀ ਪਸ਼ਚਾਤਾਪ ਲੱਗ ਗਿਆ ਕਿ ਕਿੰਨੀ ਮੂਰਖਤਾਈ ਕੀਤੀ, ਗੁਰੂ ਜੀ ਨਾਲ ਬਰੋਬਰ ਬੋਲੀ ਗਿਆ। ਢਾਲ ਕੀ ਚੀਜ਼ ਹੈ, ਗੁਰੂ ਜੀ ਜੇ ਚਾਹੁਣ ਤਾਂ ਲੋਹੇ ਵਿੱਚ ਛੇਕ ਕਰ ਦੇਣ, ਮੈਂ ਕਿੰਨੀ ਮੂਰਖਤਾ ਕੀਤੀ ਹੈ। ਸਿੱਖਾ ਇੰਨੀਆਂ ਵਿਚਾਰਾਂ ਵਿੱਚ ਨਿਰਾਸ਼ ਹੋ ਗਿਆ, ਪਰ ਸੋਚਦੇ ਨੂੰ ਇੱਕ ਗੱਲ ਸੁੱਝੀ। ਗੁਰੂ ਜੀ 20 ਵਿਸਵੇ ਸੰਗਤ 21 ਵਿਸਵੇ ਹੈ, ਸੰਗਤ ਦੀ ਗੱਲ ਗੁਰੂ ਜੀ ਨਹੀਂ ਮੋੜਦੇ। ਇਸ ਲਈ ਮੈਂ ਪੰਜ ਸਿੰਘਾਂ ਦੀ ਸੰਗਤ ਕੋਲੋਂ ਅਰਦਾਸ ਕਰਵਾ ਕੇ ਜੇ ਢਾਲ ਤੀਰ ਤੇ ਬੰਦੂਕ ਦੀ ਗੋਲੀ ਨਾਲ ਵਿੰਨ੍ਹੀ ਨਾ ਗਈ ਤਾਂ ਮੈਂ 5 ਰੁਪਏ ਦਾ ਪ੍ਰਸਾਦ ਚੜ੍ਹਾਵਾਂਗਾ। ਸਿੱਖ ਦੀ ਬੇਨਤੀ ਨੂੰ ਪੰਜਾਂ ਨੇ ਸੁਣਿਆ ਤੇ ਫਿਰ ਛੇਆਂ ਰਲ ਕੇ ਅਰਦਾਸ ਕੀਤੀ, ਢਾਲ ਗੋਲੀ ਬੰਦੂਕ ਦੇ ਵਾਰ ਨਾਲ ਟੁੱਟੇ ਨਾ। ਸਿੱਖ ਨੇ ਮੂਰਖਤਾ ਕੀਤੀ, ਗੁਰੂ ਨਾਲ ਬਰੋਬਰਤਾ ਕੀਤੀ, ਬੈਂਸਿਆ ਇਹ ਅਪਰਾਧ ਹੈ, ਪਰ ਅਪਰਾਧ ਖਿਮਾ ਕਰਾਉਣ ਦੀ ਦਿਲ ਵਿੱਚ ਧੂਕ ਧੁਖੀ ਹੈ। ਗੁਰੂ ਸਮਰੱਥ ਹੈ, ਸਰਬੱਗ ਹੈ, ਇਹ ਢਾਲ ਕੀ, ਉਹ ਸੈਂਕੜੇ ਢਾਲਾਂ ਨੂੰ ਇੱਕੋ ਤੀਰ ਨਾਲ ਵਿੰਨ੍ਹ ਦੇਣ। ਪਰ ਸਿੱਖ ਨੇ ਇਹ ਗੱਲ ਅਭਿਮਾਨ ਨਾਲ ਕੀਤੀ, ਬਰੋਬਰਤਾ ਕੀਤੀ ਤਾਂ ਬਰੋਬਰਤਾ ਦਾ ਹੱਕ ਸਮਝ ਕੇ ਨਹੀਂ ਕੀਤੀ। ਸਤਿਗੁਰੂ ਜੀ ਨੂੰ ਚੰਗੀ ਚੀਜ਼ ਭੇਟਾ ਕਰਨ ਦੇ ਖਿਆਲ ਨਾਲ ਕੀਤੀ, ਇਹ ਤਾਂ ਗੁਰੂ ਜੀ ਵੀ ਜਾਣਦੇ ਹਨ, ਪਰ ਇਹ ਮਾਮਲਾ ਗੱਲਾਂ ਬਾਤਾਂ ਵਿੱਚ ਹੀ ਹੋ ਗਿਆ। ਕਿਸੇ ਹੰਕਾਰ, ਕਿਸੇ ਅਭਿਮਾਨ ਜਾਂ ਕਿਸੇ ਹਉਮੈ ਦੇ ਪ੍ਰਗਟ ਕਰਨ ਦਾ ਭਾਵ ਨਹੀਂ ਸੀ। ਹੇ ਸਤਿਗੁਰੂ ਜੀਓ, ਉਹ ਗੱਲ ਪੂਰੀ ਹੋਵੇ ਤਾਂ ਵੀ ਤੁਹਾਡੀ ਪੂਰੀ ਹੁੰਦੀ ਹੈ ਤੇ ਜੇ ਇਹ ਹੋ ਜਾਵੇ ਤਾਂ ਵੀ ਤੁਹਾਡੀ ਹੀ ਹੈ। ਤੁਸੀਂ ਦਾਸਾਂ ਦੀਆਂ ਅਰਦਾਸਾਂ ਤੇ ਬੇਨਤੀਆਂ ਨੂੰ ਮੰਨਣਹਾਰ ਹੋ, ਸੰਗਤਾਂ ਦੀਆਂ ਅਭਿਲਾਖਾਂ ਪੂਰਨ ਕਰਦੇ ਹੋ, ਇਸ ਲਈ ਕਿਰਪਾ ਕਰੋ, ਇਹ ਅਭਿਲਾਖਾ ਪੂਰਨ ਕਰੋ, ਢਾਲ ਕਾਇਮ ਰਹੇ, ਫਿਰ 5 ਰੁਪਏ ਦਾ ਕੜਾਹ ਪ੍ਰਸ਼ਾਦ ਕਰਵਾਵਾਂਗੇ। ਦੂਜੇ ਦਿਨ ਢਾਲ ਦੀ ਪ੍ਰੀਖਿਆ ਲਈ ਗੁਰੂ ਜੀ ਨੇ ਭਾਈ ਆਲਮ ਸਿੰਘ ਤੋਂ ਢਾਲ ਨੂੰ ਗੋਲੀ ਮਰਵਾਈ, ਪਰ ਗੋਲੀ ਨੇ ਕੁਝ ਨਾ ਕੀਤਾ। ਫਿਰ ਦੂਜੀ, ਫਿਰ ਤੀਜੀ, ਢਾਲ ਬਚਦੀ ਰਹੀ। ਫਿਰ ਗੁਰੂ ਜੀ ਨੇ ਮੁਸਕਰਾਉਂਦਿਆਂ ਆਪ ਗੋਲੀ ਚਲਾਈ ਤਾਂ ਵੀ ਢਾਲ ਬਚ ਰਹੀ। ਗੁਰੂ ਜੀ ਨੇ ਧਿਆਨ ਨਾਲ ਅੰਤਰ ਆਤਮਾ ਰਾਹੀਂ ਡਿੱਠਾ ਕਿ ਕੀ ਗੱਲ ਹੈ, ਤਾਂ ਢਾਲ ਦੇ ਅੱਗੇ ਸੰਗਤ ਦਾ ਹੱਥ ਨਜ਼ਰੀਂ ਆਇਆ। ਗੁਰੂ ਜੀ ਨੇ ਬੰਦੂਕ ਰੱਖ ਦਿੱਤੀ। ਸਿੱਖ ਨੇ ਉਸੇ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਆਂਦੀ। ਸੰਗਤ ਹੈਰਾਨ ਸੀ ਕਿ ਇਹ ਕੀ ਗੱਲ ਹੈ। ਇਸ ਤੇ ਗੁਰੂ ਜੀ ਨੇ ਸੰਗਤ ਦੇ ਬਲ ਤੇ ਪ੍ਰਤਾਪ ਦਾ ਪ੍ਰਸੰਗ ਸੁਣਾ ਕੇ ਦੱਸਿਆ ਕਿ ਢਾਲ ਤਾਂ ਵਿੰਨ੍ਹੀ ਜਾਣੀ ਸੀ, ਪਰ ਇਸ ਨੇ ਸਾਡੇ ਨਾਲ ਗੱਲਬਾਤ ਕਰਨ ਮਗਰੋਂ ਘਰ ਜਾ ਕੇ ਸਾਧ ਸੰਗਤ ਦੀ ਓਟ ਲੈ ਲਈ, ਢਾਲ ਦੀ ਰਾਖੀ ਲਈ ਗੁਰੂ ਜੀ ਕੋਲ ਸੰਗਤ ਕੋਲੋਂ ਅਰਦਾਸ ਕਰਵਾਈ, ਜਿਸ ਨੇ ਢਾਲ ਦੀ ਰਾਖੀ ਕੀਤੀ ਹੈ। ਇਸ ਤਰ੍ਹਾਂ ਦੇ ਕੌਤਕ ਨਾਲ ਗੁਰੂ ਜੀ ਨੇ ਸੰਗਤ ਤੇ ਪੰਜਾਂ ਸਿੰਘਾਂ ਦੀ ਅਰਦਾਸ ਨੂੰ ਸ਼ਰਧਾ ਭਰਪੂਰ ਦੱਸਿਆ। ਸਾਧ ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ ਜੋ ਬਹੁਤ ਹੀ ਪਿਆਰਾ ਸੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਤਾ ਜੀਤੋ ਜੀ ਦਾ ਅਕਾਲ ਚਲਾਣਾ ਜਦੋਂ ਹੋਇਆ, ਉਸ ਸਮੇਂ ਦਾ ਪ੍ਰਸੰਗ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਆਪ ਸਭ ਨੂੰ ਇਦਾਂ ਹੀ ਨਾਮ ਬਾਣੀ ਨਾਲ ਜੋੜੀ ਰੱਖਣ। ਅਗਲੇ ਪ੍ਰਸੰਗ ਵਿੱਚ ਫੇਰ ਤੁਹਾਡੇ ਨਾਲ ਜਲਦੀ ਮਿਲਾਂਗਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।